ਜੈ ਸ਼੍ਰੀ ਰਾਮ। ਮੈਂ ਕੁਛ ਕੁ ਦਿਨਾਂ ਤੋਂ ਦੇਖ ਰਿਹਾ, ਇਹ ਸੋਚ ਵੀ ਰਿਹਾ ਸੀਗਾ ਕਿ ਜਿੱਦਾਂ ਹੁਣ ਜਗਰਾਉਂ ਦੇ ਵਿੱਚ ਥਾਂ ਥਾਂ 'ਤੇ ਕੂੜੇ ਦੇ ਢੇਰ ਲੱਗੇ ਹੋਏ ਆ, ਜਿੱਦਾਂ ਡਿਸਪੋਜੇਬਲ ਰੋਡ 'ਤੇ ਆ, ਉੱਥੇ ਮੰਦਰ ਵੀ ਆ, ਗਊਸ਼ਾਲਾ ਵੀ ਆ, ਅਤੇ ਇੱਧਰ ਵੀ ਰੋਇਲ ਸਿਟੀ ਵੱਲ ਵੀ ਸਾਰਾ ਕੁਛ। ਮੈਂ ਇਹ ਸੋਚਦਾ ਯਾਰ, ਇੰਨੇ MC ਹੋਣ ਦੇ ਬਾਵਜੂਦ, ਇੰਨਾ ਕੁਛ ਹੋਣ ਦੇ ਬਾਵਜੂਦ, ਕੀ ਆਪਾਂ ਕੂੜੇ ਦਾ ਢੇਰ ਨਹੀਂ ਚੁਕਵਾ ਸਕਦੇ? ਕੰਮ ਤਾਂ ਐਮਸੀਆਂ ਨੇ ਕਰਨਾ ਹੈ, MC ਸਾਰੇ ਮਿਲ ਕੇ ਹੀ ਕਰ ਸਕਦੇ ਆ। ਬੀਬੀ ਮਾਣੂਕੇ ਨੂੰ ਚਾਹੀਦਾ, MLA ਨੇ, ਕਿ ਬਾਕੀ ਆਪਾਂ ਚੀਜ਼ਾਂ ਵੱਲ ਵੀ ਧਿਆਨ ਦੇ ਰਹੇ ਹਾਂ, ਕਿ ਇਹਦੇ ਵੱਲ ਵੀ ਧਿਆਨ ਦਿੱਤਾ ਜਾਵੇ। ਜਾਂ ਹੁਣ ਆਪਾਂ 5 ਸਾਲ ਇਸੇ ਚੀਜ਼ਾਂ 'ਚ ਲੜਾਈ ਝਗੜਿਆਂ ਦੇ ਵਿੱਚ ਹੀ ਕੱਟਣਾ। ਹੁਣ ਦੁਬਾਰਾ ਫੇਰ ਇਲੈਕਸ਼ਨ ਆ ਰਹੇ ਆ, 4 ਮਹੀਨੇ ਨੂੰ, 5 ਮਹੀਨੇ ਨੂੰ ਦੁਬਾਰਾ ਫੇਰ ਇਲੈਕਸ਼ਨ ਆ ਰਹੇ ਆ। ਕੀ ਆਪਾਂ ਰਲ ਮਿਲ ਕੇ 4-5 ਮਹੀਨੇ ਵੀ ਨਹੀਂ ਕੱਟ ਸਕਦੇ? ਕੀ 4-5 ਮਹੀਨੇ ਕੱਟੋ, ਨਾਲੇ ਵਧੀਆ ਢੰਗ ਨਾਲ ਕਰੋ ਕਿ ਸਾਰਿਆਂ ਨੂੰ ਆਪਾਂ ਇਹ ਕਹੀਏ ਕਿ ਅਸੀਂ ਸਾਰੇ ਰਲ ਮਿਲ ਕੇ ਚੱਲਣ ਵਾਲੇ ਬੰਦੇ ਹਾਂ। ਸਾਨੂੰ ਨਾ ਪਾਰਟੀਬਾਜ਼ੀ ਨਾਲ ਨਹੀਂ, ਸਿਰਫ ਪਾਰਟੀਆਂ ਨਾਲ, ਪਾਰਟੀਬਾਜ਼ੀ ਨਾਲ ਕੋਈ ਲੈਣਾ ਦੇਣਾ ਨਹੀਂ, ਪਰ ਇੱਥੇ ਹੁੰਦੀ ਵੀ ਪਾਰਟੀਬਾਜ਼ੀ ਪਈ ਆ। ਸਾਰੇ ਦੇ ਸਾਰੇ ਕਾਂਗਰਸੀ ਲੀਡਰ ਨੇ, ਸਾਰੇ ਦੇ ਸਾਰੇ ਕਾਂਗਰਸੀ, ਤਕਰੀਬਨ ਜ਼ਿਆਦਾ ਤੋਂ ਜ਼ਿਆਦਾ ਕਾਂਗਰਸੀ ਨੇ, ਪਰ ਫਿਰ ਵੀ ਇਹੀ ਚੀਜ਼ ਹੋ ਰਹੀ ਆ ਕਿ ਹਾਂਜੀ ਅਸੀਂ ਕੂੜਾ ਨਹੀਂ ਚੁਕਵਾ ਪਾ ਰਹੇ। ਜਿਹੜਾ ਚੱਕਣ ਜਾਂਦੇ ਆ ਉਹ ਦੂਜੀ ਧਿਰ ਆ ਕੇ ਖੜ੍ਹ ਜਾਂਦੀ ਆ। ਜਦੋਂ ਦੋਨੋਂ ਧਿਰਾਂ ਇਕੱਠੀਆਂ ਆਉਂਦੀਆਂ ਤਾਂ ਆਪਸ ਦੇ ਵਿੱਚ ਰੌਲਾ ਪੈਂਦਾ, ਉਹਦਾ ਕੀ ਫਾਇਦਾ? ਇਹਦਾ ਕੋਈ ਨਾ ਕੋਈ ਸਲਿਊਸ਼ਨ ਕੀਤਾ ਜਾਵੇ, ਠੀਕ ਆ। ਜੇਕਰ ਪਬਲਿਕਲੀ ਕਿਸੇ ਪ੍ਰਕਾਰ ਦੀ ਕੋਈ ਹੈਲਪ ਦੀ ਲੋੜ ਆ ਜਾਂ ਪਬਲਿਕਲੀ ਲੋੜ ਆ, ਤਾਂ ਉਹ ਅਨਾਊਂਸ ਕਰੋ ਕਿ ਹਾਂਜੀ ਸਾਡੇ ਨਾਲ ਆਹ ਧੱਕਾ ਹੋ ਰਿਹਾ ਜਾਂ ਕੁਛ ਹੋ ਰਿਹਾ। ਇਹ ਨਹੀਂ ਹੈ ਕਿ ਪ੍ਰਧਾਨ ਧਿਰ ਕਵੇ ਕਿ ਹਾਂਜੀ ਅਸੀਂ ਕੂੜਾ ਚੁਕਾਉਣ ਨੂੰ ਰਾਜੀ ਹਾਂ, ਦੂਜੀ ਧਿਰ ਕਹਿੰਦੀ ਹੈ ਕੂੜਾ ਨਹੀਂ ਚੱਕਿਆ ਜਾਣਾ ਚਾਹੀਦਾ, ਦੂਜੀ ਧਿਰ ਕਹਿੰਦੀ ਅਸੀਂ ਕੂੜਾ ਚੁਕਾਉਣ ਨੂੰ ਰਾਜੀ ਹਾਂ ਜਾਂ ਕੁਛ ਵੀ। ਜੋ ਵੀ ਹੈ ਤੁਸੀਂ ਆਪਸ ਦੇ ਵਿੱਚ ਬੈਠ ਕੇ ਗੱਲਬਾਤ ਕਰੋ, ਠੀਕ ਆ ਨਾ। ਜੋ ਵੀ ਹੈ ਰਾਣਾ ਪ੍ਰਧਾਨ ਜੀ ਨੇ, ਰਾਜੂ ਵੀਰਾ ਵਾ, ਠੀਕ ਆ, ਅਨਮੋਲ MC ਆ, ਠੀਕ ਆ, ਭਾਰਦਵਾਜ ਜੀ ਨੇ ਅਤੇ ਬੋਬੀ ਭਾਜੀ ਨੇ, ਇਹ ਸਾਰੇ ਜਣੇ ਯਾਰ ਤੁਸੀਂ ਆਪਸ ਦੇ ਵਿੱਚ ਬੈਠ ਕੇ ਗੱਲ ਕਰਨਾ ਚਾਹੀਦਾ ਤੁਹਾਨੂੰ ਸਾਰਿਆਂ ਨੂੰ, ਜਿੰਨੇ 23 ਦੇ 23 MC ਨੇ, ਸਾਰਿਆਂ ਨੂੰ ਆਪਸ ਦੇ ਵਿੱਚ ਗੱਲ ਕਰਕੇ ਇਸ ਮੁੱਦੇ ਦਾ ਹੱਲ ਕਰਨਾ ਚਾਹੀਦਾ, ਕਿਉਂਕਿ ਬਹੁਤ ਜ਼ਿਆਦਾ ਕੂੜਾ ਉੱਥੇ ਇਕੱਠਾ ਹੋਇਆ ਹੋਇਆ ਡਿਸਪੋਜੇਬਲ ਰੋਡ 'ਤੇ, ਉੱਥੇ ਬਿਮਾਰੀ ਫੈਲਣ ਦਾ ਡਰ ਹੈ। ਹੁਣ ਸਰਦੀਆਂ ਦੇ ਵਿੱਚ ਧੁੰਦ ਦੇ ਵਿੱਚ ਤਾਂ ਫਿਰ ਉਹ 'ਤੇ ਓਸ ਪੈਣ ਲੱਗ ਜਾਣੀ ਆ, ਉਹਦੇ ਨਾਲ ਪਾਣੀ ਪੈਣ ਕਰਕੇ ਉਹਦੇ ਨਾਲ ਤਾਂ ਹੋਰ ਬਿਮਾਰੀਆਂ ਵਧਣਗੀਆਂ।
ਜੇਕਰ ਜਗਰਾਉਂ ਦਾ ਭਲਾ ਕਰਨਾ ਚਾਹੁੰਦੇ ਹੋ ਤਾਂ ਤੁਹਾਨੂੰ ਇਸ ਮਸਲੇ ਦਾ ਹੱਲ ਜ਼ਰੂਰ ਕਰਨਾ ਚਾਹੀਦਾ। ਮੈਨੂੰ ਸਾਰਿਆਂ ਨੂੰ ਬੇਨਤੀ ਆ, ਮੇਰੀ ਸਾਰੇ ਐਮਸੀਆਂ ਨੂੰ ਬੇਨਤੀ ਆ, ਮੇਰੀ ਕਿਸੇ ਨਾਲ ਲਾਗ ਡਾਟ ਨਹੀਂ ਹੈ, ਮੇਰੇ ਕਿਸੇ ਨਾਲ ਕੋਈ ਵੈਰ ਨਹੀਂ ਹੈ। ਮੇਰੇ ਸਾਰੇ ਹਿਤੈਸ਼ੀ ਨੇ, ਮੇਰੇ ਨਾਲ ਸਾਰੇ ਖੜ੍ਹਨ ਵਾਲੇ ਨੇ। ਜੋ ਰਾਜੂ ਭਾਈ ਨੇ, ਰਾਣਾ ਭਾਈ ਨੇ, ਅਨਮੋਲ ਭਾਈ, ਬੋਬੀ ਵੀਰਾ, ਇਹਨਾਂ ਸਾਰਿਆਂ ਨੇ ਮੇਰਾ ਸਾਥ ਦਿੱਤਾ, ਓਨਾ ਸਾਥ ਹਰ ਕੋਈ ਨਹੀਂ ਦੇ ਸਕਦਾ। ਪਰ ਮੈਂ ਜਗਰਾਉਂ ਦੇ ਭਲੇ ਲਈ ਇਹ ਗੱਲ ਕਹਿ ਰਿਹਾ ਵਾਂ, ਮੈਂ ਕਿਸੇ ਦੇ ਬਰਖਲਾਫ ਨਹੀਂ ਕਹਿ ਰਿਹਾ। ਠੀਕ ਆ, ਬਹੁਤ ਬਹੁਤ ਧੰਨਵਾਦ। ਜੇਕਰ ਹੋ ਸਕੇ ਤਾਂ ਜਿੰਨਾ ਵੀ ਕਰ ਸਕੋ ਅਤੇ ਇਹ ਕੰਮ ਕੀਤਾ ਜਾਵੇ। ਧੰਨਵਾਦ।